ਤੇ ਲਾਈਕ ਬੱਚਾ ਨੇ ਕਿਤੇ ਨਾ ਕਿਤੇ ਗਰੋ ਕੀਤਾ ਹੈ ਨਾ ਲਾਈਕ ਜਦ ਹੁਣ ਆਪਾਂ ਛਿੰਦੇ ਨੂੰ ਦੇਖਦੇ ਆਂ ਛਿੰਦੇ ਨੂੰ ਪਿਆਰ ਜਿਹੜਾ ਮਿਲਿਆ ਮੈਂ ਜਦ ਅਪੋਸਟਮ ਵੀ ਇੰਟਰਵਿਊ ਕੀਤਾ ਮੈਂ ਤੁਹਾਨੂੰ ਕਿਹਾ ਸੀ ਕਿ ਛਿੰਦੇ ਨੂੰ ਨਾ ਲੱਗ ਤੋਂ ਪਿਆਰ ਮਿਲਦਾ ਹੈ ਹੈ ਨਾ ਕਿ ਨਾ ਉਹ ਇੱਕ ਐਸਾ ਬੱਚਾ ਹੈ ਜਦ ਤੋਂ ਛਿੰਦਾ ਤੁਹਾਡੇ ਨਾਲ ਤਸਵੀਰਾਂ ਦੇ ਵਿੱਚ ਆਉਣਾ ਸ਼ੁਰੂ ਹੋਇਆ ਸੀ ਸਾਰੇ ਕਹਿਣ ਲੱਗੇ ਸੀ ਇਹ ਬੱਚੇ ਨੂੰ ਵੇਖ ਕੇ ਸਵਾਦ ਆਉਂਦਾ ਹੈ ਹੈ ਨਾ ਤਾਂ ਉਹ ਚੀਜ਼ ਸੀ ਆ ਇੱਕ ਜਦ ਕੌਨਸ਼ੀਅਸ ਡਿਸੀਜਨ ਲਿਆ ਕਿ ਹਾਂ ਛਿੰਦੇ ਨੂੰ ਸਕਰੀਨ ਤੇ ਭੇਜਣਾ ਹੈ ਹੈ ਨਾ ਕਿ ਹਾਂ ਇਹ ਵੀ ਹੁਣ ਲਾਈਨ ਲਾਈਟ ਦਾ ਹਿੱਸਾ ਬਣਨ ਵਾਲਾ ਕੋਈ ਘੱਟ ਡਿਸਕਸ਼ਨ ਹੋਇਆ ਸੀਗਾ ਕੁਛ ਨਹੀਂ ਕੀ ਬਸ ਇਦਾਂ ਹੋ ਗਿਆ ਅਸੀਂ ਨਾ ਪਾਜੀ ਬਹੁਤ ਚੀਜ਼ਾਂ ਦਾ ਬਲੀਵ ਨਹੀਂ ਕੀਤੀਆਂ ਕਿ ਮੈਂ ਇਦਾਂ ਨਹੀਂ ਕੀਤੀਆਂ ਪਲਾਨ ਨਹੀਂ ਕੀਤੀਆਂ ਹੈਗਾ ਸੋ ਮੈਨੂੰ ਐ ਲੱਗਦਾ ਹੁੰਦਾ ਅਸੀਂ ਜੋ ਵੀ ਕੀਤਾ ਉਹ ਵੀ ਸਾਨੂੰ ਜੋ ਆਪਾਂ ਨੂੰ ਮੌਕੇ ਤੇ ਠੀਕ ਲੱਗਿਆ ਅਸੀਂ ਉਹ ਕਰ ਲਿਆ ਉਦੋਂ ਜਦੋਂ ਅਰਦਾਸ ਕਰਾਂ ਫਿਲਮ ਕਰਨੀ ਸੀ ਉਦੋਂ ਮੈਂ ਦੱਸਿਆ ਵੀ ਬੱਚਾ ਕੋਈ ਨਹੀਂ ਸੀ ਸਾਨੂੰ ਲੱਗਾ ਕਿ ਉਹ ਇਹ ਕਹਿੰਦਾ ਮੇਰਾ ਟੈਸਟ ਲੈ ਲੋ ਹੀਰ ਦੇ ਸਾਨੂੰ ਠੀਕ ਲੱਗਿਆ ਅਸੀਂ ਇਹਨੂੰ ਪਾਲਿਆ ਸੀ ਇਹ ਸੋਚਿਆ ਹੀ ਨਹੀਂ ਕੀ ਦਾ ਪਲੱਸ ਮਾਈਨਸ ਕੀ ਹੋਊਗਾ ਹਨਾ ਸਗਤ ਜਦੋਂ ਫਿਲਮ ਆਉਣ ਵਾਲੀ ਸੀ ਉਦੋਂ ਮੈਨੂੰ ਸਟ੍ਰੈਸ ਸੀਗਾ ਮੈਂ ਕਿਹਾ ਲੋਕੀ ਕਿਤੇ ਆਈ ਨਾ ਕਹਿੰਦੇ ਸੀ ਆਵਦਾ ਜਵਾਬ ਕੀ ਲੈ ਲੈ ਹਰ ਉਦੋਂ ਮੈਨੂੰ ਇਹ ਚੀਜ਼ ਜ਼ਰੂਰ ਸੀ ਬਟ ਅਦਰਵਾਈਜ਼ ਮੈਨੂੰ ਕੁਝ ਮਾੜਾ ਹੋ ਨਹੀਂ ਸੀਗਾ ਹਨਾ ਤੇ ਫਿਰ ਜਦੋਂ ਦਿਲਜੀਤ ਉਹਨਾਂ ਨੇ ਕਿਹਾ ਉਦੋਂ ਮੈਨੂੰ ਮਾੜਾ ਜਿਹਾ ਸੀ ਮੈਂ ਕਿਹਾ ਇਹ ਤਾਂ ਬਹੁਤ ਵੱਡਾ ਰੋਲ ਆ ਵੀ ਕਿਤੇ ਇਦਾਂ ਨਹੀਂ ਉਹ ਕਹਿੰਦੇ ਭਾਜੀ ਸਾਨੂੰ ਪੂਰਾ ਕੰਫੀਡੈਂਸ ਆ ਜੇ ਉਹ ਮੈਨੂੰ ਵੀ ਆਇਆ ਮੈਂ ਕਿਹਾ ਇਹ ਫਿਲਮ ਥੋੜੀ ਖਰਾਬ ਕਰਨਗੇ ਜੇ ਉਹਨੂੰ ਲੱਗਦਾ ਛੰਦਾ ਡਿਜ਼ਰਵਿੰਗ ਆ ਤਾਂ ਹੀ ਲੈਣਗੇ ਤੇ ਉਹ ਚੀਜ਼ਾਂ ਕੁਦਰਤੀ ਹੁੰਦੀਆਂ ਨੇ ਹਨਾ ਇਸ ਫਿਲਮ ਬਲੇ ਅਸੀਂ ਜ਼ਰੂਰ ਬੈਨੋ ਆਏ ਸੀ ਮੈਂ ਕਹਿੰਦਾ ਕਿ ਇਹ ਬੀ ਦੀ ਬੇਸਿਕਲੀ ਆਪਾਂ ਇਹ ਤਾਂ ਕਹਿ ਸਕਦੇ ਹਾਂ ਕਿ ਇਸ ਫਿਲਮ ਦਾ ਤਾਂ ਹੀਰੋ ਹੀ ਚੰਦਾ ਸੀ ਤੇ ਬਾਕੀ ਸਾਰੇ ਕੈਰੈਕਟਰ ਈਵਨ ਮੈਂ ਵੀ ਅਸੀਂ ਵੀ ਬਿਹਾਈਂਡ ਸੀ ਉਹਦੇ ਤੇ ਹਨਾ ਮੈਨੂੰ ਜੇ ਮੈਂ ਕਹਿ ਰਿਹਾ ਏ ਡਾ ਵੱਡਾ ਬਟ ਮੈਨੂੰ ਇਹ ਸੀ ਇਹ ਫਿਲਮ ਜ਼ਰੂਰ ਬਣਨੀ ਚਾਹੀਦੀ ਆ ਤੇ ਇਹ ਕਰ ਸਕਦਾ ਕਿਉਂਕਿ ਉਹੀ ਬੱਚਾ ਕਰ ਸਕਦਾ ਜੀ ਜਿਹਨੂੰ ਉਧਰਲਾ ਤੇ ਇਧਰਲਾ ਦੋਨੇ ਕਲਚਰ ਪਤਾ ਹੋਣ ਔਰ ਜਦੋਂ ਇੱਥੇ ਘੁੰਮੇ ਤਾਂ ਉਹ ਲੱਗੇ ਕਿ ਹਾਂ ਥੋੜਾ ਬਾਹਰਲਾ ਨਿਆਣਾ ਆਇਆ ਹੈ ਹਨਾ ਔਰ ਪੰਜਾਬੀ ਵੀ ਪੂਰੀ ਆਉਂਦੀ ਹੋਵੇ ਸੋ ਤੇ ਇਹ ਮੈਨੂੰ ਸੀ ਮੈਂ ਕਿਹਾ ਯਾਰ ਕਿਉਂਕਿ ਜਿਵੇਂ ਹੁਣ ਤੁਸੀਂ ਦੇਖਿਆ ਮੈਂ ਸਕੂਲਾਂ ਵਾਲੇ ਆਪਣੇ ਬੱਚਿਆਂ ਨੂੰ ਲਿਜਾ ਕੇ ਫਿਲਮ ਦੇਖਾ ਰਹੇ ਹਾਂ ਬਿਲਕੁਲ ਬਿਲਕੁਲ ਮਨੁੱਖੀ ਜੀ ਮੈਂ ਕਹਿਆ ਰਿਹਾ ਸਬਜੈਕਟ ਸਾਹਮਣੇ ਆਉਣਾ ਬਹੁਤ ਜ਼ਰੂਰੀ ਆ ਬੜਾ ਕੁਝ ਸਿੱਖਣ ਨੂੰ ਮਿਲੂ ਬੱਚਿਆਂ ਨੂੰ ਪੇਰੈਂਟਸ ਨੂੰ ਪੇਰੈਂਟਿੰਗ ਕੀ ਹੈ ਮੈਂ ਵੀ ਬਹੁਤ ਸਿੱਖਿਆ ਜਦੋਂ ਆਪਾਂ ਚੀਜ਼ਾਂ ਐ ਕਰਦੇ ਆ ਕਿ ਵੀਰੀ ਆਪਾਂ ਨੂੰ ਚੀਜ਼ਾਂ ਪਤਾ ਹੁੰਦੀਆਂ ਬਟ ਆਪਾਂ ਉਹਨਾਂ ਦੇ ਅਮਲ ਨਹੀਂ ਕਰਦੇ ਹਨ ਉਸ ਪ੍ਰੋਸੈਸ ਚੋਂ ਜਦੋਂ ਨਿਕਲਦੇ ਹੋ ਫਿਰ ਤੁਹਾਨੂੰ ਐ ਹੁੰਦਾ ਕਿ ਯਾਰ ਕਰਨਾ ਚਾਹੀਦਾ ਹੈ ਬਿਲਕੁਲ ਲਾਈਕ ਲੇਕਿਨ ਜਦ ਬੱਚੇ ਨੂੰ ਆਪਾਂ ਬਿਜ਼ਨਸ ਚ ਪਾਉਨੇ ਆ ਹੈਨਾ ਲਾਈਕ ਅਸੀਂ ਸਾਨੂੰ ਪਤਾ ਹੈ ਤੁਸੀਂ ਯੂ ਆਰ ਵੈਰੀ ਗੁੱਡ ਐਟ ਬੈਲੈਂਸਿੰਗ ਹੈਨਾ ਬਟ ਫਿਰ ਵੀ ਇੱਕ ਬੱਚੇ ਦੀ ਇਨੋਸੈਂਸ ਨੂੰ ਬਣਾ ਕੇ ਰੱਖਣਾ ਹੈ ਕਿਉਂ ਜਿਨੂੰ ਆਪਾਂ ਕਹਿੰਦੇ ਆ ਕਿ ਹਾਂ ਯਾਰ ਕਿਸੇ ਦੀ ਸ਼ੋਹਰਤ ਕੀ ਹੈ ਉਸ ਤੋਂ ਬਚਾ ਕੇ ਰੱਖਣਾ ਇਨੋਸੈਂਸ ਬਣਾ ਕੇ ਰੱਖਣਾ ਉਸ ਦੇ ਵਿੱਚ ਕਨਸਟੈਂਟ ਕਦੇ ਡਿਸਕਸ਼ਨ ਹੋਇਆ ਕਿ ਹਾਂ ਬੱਚੇ ਨੂੰ ਹਾਂ ਦੇਖੋ ਉਸ ਜੋ ਹੋਇਆ ਬਟ ਕੀ ਹੈ ਕਿ ਅਸੀਂ ਉਸ ਦੇ ਵਿੱਚ ਇਹਨਾਂ ਨੂੰ ਐ ਲੱਗਦਾ ਅੱਜ ਵੀ ਚਿੰਦੇ ਉਹਨਾਂ ਨੂੰ ਤਾਂ ਇਹੀ ਆ ਵੀ ਜਿਵੇਂ ਮੇਕ ਬੰਦਰ ਡਾਕਟਰ ਦਾ ਕੰਮ ਕਰਦਾ ਜਿਵੇਂ ਡਾਕਟਰ ਨੂੰ ਪੈਸੇ ਮਿਲਦੇ ਆ ਉਹ ਵੀ ਮੇਰੇ ਪਾਪਾ ਐਕਟਿੰਗ ਦਾ ਕੰਮ ਕਰਦੇ ਉਹਨੂੰ ਐਕਟਿੰਗ ਦੇ ਪੈਸੇ ਮਿਲਦੇ ਆ ਵੀ ਜਿਵੇਂ ਕੱਲ ਨੂੰ ਐਕਟਰ ਬਣੂਗਾ ਤਾਂ ਮੈਨੂੰ ਸ਼ਾਇਦ ਐਕਟਰ ਚੋਂ ਪੈਸੇ ਮਿਲਣਗੇ ਜਿਵੇਂ ਪਲੇਅਰ ਬਣੂਗਾ ਤਾਂ ਮੈਨੂੰ ਪਲੇਅਰ ਚੋਂ ਮਿਲਣਗੇ ਮੈਂ ਪੜ੍ਹ ਕੇ ਕੁਝ ਹੋਰ ਬਣੂਗਾ ਤਾਂ ਮੈਨੂੰ ਹੋਰ ਮਿਲਣਗੇ ਉਹਨਾਂ ਨੂੰ ਹਲੇ ਉਹੀ ਲੱਗਦਾ ਹਲੇ ਉਹਨਾਂ ਨੂੰ ਇਹ ਨਹੀਂ ਲੱਗਦਾ ਇਹਦੀ ਇਹਦੀ ਪਲੱਸ ਮਾਈਨਸ ਹੈ ਜਿਆਦਾ ਕਿੰਨੀ ਸੌਦਾ ਹੈ ਹਾਂ ਹਜੇ ਨਹੀਂ ਪਤਾ ਤੁਸੀਂ ਬਲੀਵ ਕਰੋ ਜਿੱਦਣ ਇਹ ਉੱਥੇ ਗਿਆ ਵਾ ਤੇ ਚਲੇ ਗਿਆ ਆਪਦਾ ਸਕੂਲ ਸ਼ੁਰੂ ਹੋ ਗਿਆ ਹਾਂ ਤੇ ਇਹਨੂੰ ਤਾਂ ਇਹ ਵੀ ਨਹੀਂ ਸੀ ਫ੍ਰਾਈਡੇ ਨੂੰ ਕਿਉਂਕਿ ਜਿਸ ਦਿਨ ਫਿਲਮ ਰਿਲੀਜ਼ ਹੋਈ ਆ ਇਹਨਾਂ ਨੇ ਉਸੇ ਦਿਨ ਫਿਲਮ ਦੇਖੀ ਆ ਹੂੰ ਹੂੰ ਤੇ ਇਹਨੇ ਵੀ ਜਾ ਕੇ ਉਸੇ ਦਿਨ ਦੇਖੀ ਆ ਤੇ ਇਹਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਭੁੱਲੀ ਗਿਆ ਸੀ ਇਹ ਤਾਂ ਸਵੇਰੇ ਆ ਮਤਲਬ ਇਹਨੂੰ ਦੱਸਿਆ ਵੀ ਅੱਜ ਆਪਾਂ ਸ਼ਾਮ ਨੂੰ ਫਿਲਮ ਦੇਖਣੀ ਆ ਉਹ ਕਹਿੰਦਾ ਵੀ ਹਾਂ ਅੱਜ ਫਿਲਮ ਦੇਖਣੀ ਆ ਹਨਾ ਇਹਦੇ ਨਾਲ ਦੇ ਫਰੈਂਡ ਫਰੁੰਡਾ ਨੂੰ ਵੀ ਇਨਵਾਈਟ ਕੀਤਾ ਸੀਗਾ ਹਨਾ ਅਸੀਂ ਕਿ ਉਹ ਵੀ ਸਾਰੇ ਜਾਣਗੇ ਹਨਾ ਤੇ ਨੈਕਸਟ ਡੇ ਸੈਟਰਡੇ ਤੋਂ ਇਹਨੂੰ ਫਿਲਮ ਪਹਿਲਾਂ ਇੱਕ ਵਾਰੀ ਥੋੜੀ ਥੋੜੀ ਕਰਕੇ ਦੇਖੀ ਹੋਈ ਸੀ ਜਿਵੇਂ ਡਬਿੰਗ ਵਾਲੇ ਸੈਟਰਡੇ ਤੋਂ ਇਹਨੂੰ ਫੇਰ ਨਹੀਂ ਕੁਝ ਪਤਾ ਇਹਨੂੰ ਤਾਂ ਇਹਨੂੰ ਥੋੜੀ ਪਤਾ ਵੀ ਮੇਰੀ ਫਿਲਮ ਚੱਲ ਰਹੀ ਹੈ ਕਿ ਹੈ ਨਹੀਂ ਹੈ ਕਿ ਹਮੇਂ ਮੈਂ ਦੇਖਿਆ ਸੀ ਇੱਕ ਵਾਰ ਸ਼ਿੰਦੂ ਨੂੰ ਲੈ ਕੇ ਆਏ ਸੀ ਉਸ ਟਾਈਮ ਮੇਰੇ ਖਿਆਲ ਆਪਾਂ ਕੁਝ ਲੋਕਾਂ ਨੇ ਗੱਲਾਂ ਕੀਤੀਆਂ ਥੋੜਾ ਜਿਹਾ ਗਿਆ ਕਿ ਉਸ ਤੋਂ ਬਾਅਦ ਤਾਂ ਸ਼ਿੰਦੂ ਆਇਆ ਵੀ ਨਹੀਂ ਪ੍ਰੋਮੋਸ਼ਨਸ ਤੇ ਹਾਂ ਜੀ ਸੋ ਹੁਣ ਆਪਾਂ ਵਿਚਾਰਾ ਉਹ ਆਪਣੀ ਗੇਮ ਤੇ ਆ ਉਹਦੀ ਜਲ ਰਹੀ ਹੈ ਗੇਮ ਦੇ ਸੈਸ਼ਨ ਚੱਲ ਰਹੇ ਨੇ ਤੇ ਕਲਾਸਾਂ ਚੱਲ ਰਹੀਆਂ ਨੇ